ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਨਵੇਂ ਵਲੌਗ ਦੇ ਵਿੱਚ ਤੇ ਉਮੀਦ ਕਰਦਾ ਬਾਈ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਤੇ ਇਹ ਹੈ ਜੀ ਅਮਰੀਕਾ ਦਾ Disneyland ਥੀਮ ਪਾਰਕ। ਇਹਦੇ ਵਿੱਚ ਦੋ ਪਾਰਕ ਆਗੇ, ਇੱਕ ਨੂੰ ਤਾਂ disneyland ਕਿਹਾ ਜਾਂਦਾ ਹੈਗਾ ਤੇ ਦੂਸਰੇ ਨੂੰ ਡਿਜ਼ਨੀ ਕੈਲੀਫੋਰਨੀਆ ਕਿਹਾ ਜਾਂਦਾ ਹੈਗਾ। ਤੇ ਆਜੋ ਫਿਰ ਅੱਜ ਆਪਾਂ ਤੁਹਾਨੂੰ disneyland ਦੇ ਵਿੱਚ ਦਿਖਾਉਂਦੇ ਹਾਂ, ਘੈਂਟ ਵਿਊ ਆ ਪੂਰਾ। ਤੇ ਬਾਕੀ ਆਜੋ ਅੱਗੇ ਵੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਬਾਕੀ ਵੀ ਜੇ ਗੱਲ ਕਰੀਏ ਇੱਥੋਂ ਦੇ ਮਾਹੌਲ ਦੀ ਤਾਂ ਮਾਹੌਲ ਜਮਾਂ ਇੱਕ ਨੰਬਰ ਆ ਇੱਥੇ। ਬਾਕੀ ਆ ਤੁਸੀਂ ਦੇਖ ਸਕਦੇ ਹੋ ਇੱਧਰ ਲਾਈਟਾਂ ਲੂਟਾਂ ਦੇਖੋ ਕਿਹੜੇ ਹਿਸਾਬ ਨਾਲ ਲੱਗੀਆਂ ਹੋਈਆਂ, ਸਿਸਟਮ ਕਿੰਨਾ ਸੋਹਣਾ ਹੈਗਾ, ਬਹੁਤ ਘੈਂਟ ਵਿਊ ਹੈ ਇੱਥੇ। ਤੇ ਬਾਕੀ ਬਈ ਇੱਥੇ ਜਿਹੜਾ ਕਿ ਵਿੱਚ ਹੀ ਥੀਏਟਰ ਸੂਟਰ ਆ ਕੇ ਮੰਨ ਲਓ ਮੂਵੀ ਮਾਵੀ ਵੇਖਣੀ ਆ, ਸਾਰਾ ਸਿਸਟਮ ਅੰਦਰ ਹੀ ਆ ਗਿਆ ਇਹ ਪਾਰਕ ਦੇ ਵਿੱਚ। ਇਹ ਹੈ disneyland. ਬਾਕੀ ਬਈ ਇੱਥੇ ਮੰਨਿਆ ਜਾਂਦਾ ਕਿ ਇੱਥੇ ਆ ਕੇ ਸੁਪਨੇ ਪੂਰੇ ਹੁੰਦੇ ਆ।
Te va a llevar el diablo.
ਬਾਕੀ ਸੁਪਨੇ ਪੂਰੇ ਵਾਲੀ ਗੱਲ ਹੀ ਆ। ਬਾਕੀ ਤੁਸੀਂ ਦੇਖ ਸਕਦੇ ਹੋ ਵਿਊ ਕਿੰਨਾ ਘੈਂਟ ਆ। ਤੇ ਬਾਕੀ ਆਹ ਲਾਈਟਾਂ ਵੇਖ ਸਕਦੇ ਹੋ ਲੱਗੀਆਂ ਹੋਈਆਂ। ਬਾਕੀ ਨਾ ਬਈ ਅੱਗੇ ਜਾ ਕੇ ਆਪਾਂ ਤੁਹਾਨੂੰ ਇੱਕ ਫੁਹਾਰਿਆਂ ਵਾਲਾ ਸਿਸਟਮ ਦਿਖਾਉਂਦੇ ਹਾਂ। ਆਹ ਦੇਖੋ, ਆਹ ਜਿਹੜੇ ਫੁਹਾਰੇ ਲੱਗੇ ਹੋਏ ਨੇ ਨਾ, ਆਹ ਲਾਈਟਾਂ ਨੇ ਰੰਗ ਬਰੰਗੀਆਂ, ਜਦੋਂ ਇਹਨਾਂ 'ਤੇ ਪੈਂਦੀਆਂ ਤਾਂ ਵਿਊ ਬਹੁਤ ਹੀ ਸੋਹਣਾ ਬਣ ਜਾਂਦਾ। ਤੁਸੀਂ ਦੇਖੋ ਸਹੀ, ਜਦੋਂ ਹੁਣ ਲਾਈਟਾਂ ਚੱਲੀਆਂ ਨਾ, ਇੱਧਰੋਂ ਫੁਹਾਰੇ ਚੱਲੇ ਸਾਰੇ, ਇਹ ਉੱਪਰ ਪਾਣੀ ਜਾਂਦਾ ਹੈਗਾ। ਆਹ ਦੇਖੋ, ਪੂਰਾ ਘੈਂਟ ਕੰਮ ਆ, ਪੂਰਾ ਇੱਕ ਨੰਬਰ ਮਾਹੌਲ ਆ ਇੱਥੇ ਦੇਖੋ। ਬਾਕੀ ਬਈ ਗੱਲ ਕਰੀਏ ਬੈਕਗਰਾਉਂਡ 'ਤੇ ਪੂਰਾ ਘੈਂਟ ਮਿਊਜ਼ਿਕ ਚੱਲ ਰਿਹਾ ਇੱਥੇ। ਤੇ ਹੁਣ ਆਪਾਂ ਫੋਨ ਫੜਾਉਂਦੇ ਹਾਂ ਲਰਾਲੀ ਨੂੰ। ਆਹ ਬਈ ਤੁਸੀਂ ਦੇਖ ਸਕਦੇ ਹੋ ਆਹ ਨਾ ਟਰੈਕਟਰ ਜਿਹੇ ਬਣੇ ਹੋਏ ਨੇ, ਮਗਰ ਇਹਨਾਂ ਦੇ ਰੇਹੜੀਆਂ ਪਾਈਆਂ ਹੋਈਆਂ ਨੇ ਛੋਟੀਆਂ ਛੋਟੀਆਂ। ਤੇ ਇਹ ਆ ਝੂਟੇ ਲੈਣ ਵਾਸਤੇ, ਬਸ ਝੂਟੇ ਦਿੰਦੇ ਆ ਆਹ ਇਹਦੇ ਵਿੱਚ। ਤੇ ਰੇਹੜੀਆਂ ਜਿਹੀਆਂ ਐਂ ਜਾਂਦੀਆਂ ਨੇ ਜਦੋਂ ਮਗਰੋਂ ਤੁਸੀਂ ਦੇਖੋ ਇੱਧਰਲੀ ਸਾਈਡ ਆ ਦੂਜੀ ਜਿਹੜੇ ਆ ਲਈ ਫਿਰਦੇ ਆ, ਦੇਖੋ ਇੱਧਰ। ਤੇ ਬਾਕੀ ਬਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਮਿਲਦੇ ਆ ਕਿਸੇ ਹੋਰ ਘੈਂਟ ਬਲੌਗ ਦੇ ਨਾਲ।